ਬਾਈ ਤੇ ਮੋਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਪੂਰੀ ਟੌਪ ਕੁਆਲਿਟੀ ਦੀ ਬੂਰੀ ਝੋਟੀ ਲੈ ਕੇ ਆਏ ਹਾਂ ਜੀ। ਪਹਿਲਾ ਸੂਆ ਸੂਣੀ ਹੈ ਇਹ। ਥੋੜਾ ਜਿਹਾ ਡਰਦੀ ਹੈ ਸਾਡੇ ਤੋਂ, ਇਹਨੂੰ ਲੱਗਿਆ ਵੀ ਡਾਕਟਰ ਆ ਗਏ ਕਿਤੇ। ਤੇ ਇਹ ਵਿਕਾਊ ਹੈ। ਨੰਬਰ ਬਾਈ ਦਾ ਲਾਸਟ ਦੇ ਵਿੱਚ ਸਕਰੀਨ ਦੇ ਉੱਪਰ ਚੱਲੂਗਾ ਤੇ ਗੱਲਬਾਤ ਤੁਹਾਡੀ ਬਾਈ ਦੇ ਨਾਲ ਆਪਾਂ ਕਰਾਉਣੀ ਹੈ। ਅਡਰ ਕੁਆਲਿਟੀ ਝੋਟੀ ਸੋਹਣੀ ਤਿਆਰ ਕਰ ਰਹੀ ਹੈ। ਬੰਨ੍ਹ ਦੋ ਵੀਰੇ ਇੱਕ ਵਾਰੀ, ਬਾਅਦ ਚ ਖੋਲ ਲਾਂਗੇ, ਅੰਦਰ ਲੈ ਕੇ ਆਵਾਂਗੇ ਨਾ ਜਦੋਂ। ਤੇ ਇਹ ਵਿਕਾਊ ਹੈ ਜੀ। ਇਧਰੋਂ ਤੁਹਾਨੂੰ ਮਿਲਕ ਵੇਨ ਦਿਖਾ ਦਿੰਨੇ ਆ। ਤੇ ਕਾਫੀ ਟਾਈਮ ਬਾਅਦ ਬੂਰੀ ਝੋਟੀ ਨਿਕਲੀ ਹੈ ਜੀ। ਬਹੁਤ ਬਾਈਆਂ ਦੇ ਫੋਨ ਆਉਂਦੇ ਸੀ ਬੂਰੀ ਝੋਟੀ ਲੈਣੀ ਹੈ ਤੇ ਪਹਿਲਾ ਸੂਆ ਸੂਣ ਵਾਲੀ, ਰਿੰਗ ਸਿੰਗ ਆ, ਪੂਰਾ ਗੋਲ ਸੋਹਣਾ। ਤੇ ਬਾਈ ਦਾ ਐਡਰੈਸ, ਨਾਮ ਸਾਰਾ ਕੁਝ ਕਨਫਰਮ ਕਰਾਵਾਂਗੇ, ਬਾਈ ਨਾਲ ਤੁਹਾਡੀ ਗੱਲ ਵੀ ਕਰਾਉਣੀ ਆਪਾਂ। ਤੇ ਰੇਟ ਬਾਈ ਜੀ ਕਹਿੰਦੇ ਸੀ ਜੀ ਅਸੀਂ ਫੋਨ ਤੇ ਹੀ ਕਰਾਂਗੇ, ਵੀਡੀਓ 'ਚ ਨਹੀਂ ਦੱਸਣਾਗਾ। ਤੇ ਪਹਿਲਾ ਸੂਆ ਸੂਣ ਵਾਲੀ ਝੋਟੀ ਆ ਜੀ, ਦਿਨ ਦੋ ਚਾਰ ਹੀ ਲਊਗੀ, ਜ਼ਿਆਦਾ ਦਿਨ ਨਹੀਂ ਲੈਂਦੀ। ਤੇ ਮਿਲਕ ਵੇਨ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਪੂਰੀ ਟੌਪ ਦੀ ਹੈ। ਥਣ ਬਹੁਤ ਸੋਹਣਾ ਹੈ ਜੀ ਤੇ ਅਡਰ ਵੀ ਝੋਟੀ ਨੇ ਸੋਹਣਾ ਤਿਆਰ ਕਰ ਰਹੀ ਹੈ। ਇੱਧਰ ਘੁੰਮ ਜਾ। ਆਹ ਦੇਖੋ ਜੀ, ਅਡਰ ਬਹੁਤ ਸੋਹਣਾ ਝੋਟੀ ਦਾ। ਤੇ ਜਿਹੜੇ ਨਵੇਂ ਜੁੜੇ ਹੋ ਜੀ, ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ। ਜਿਹੜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਫਾਲੋ ਕਰ ਲਓ ਜੀ। ਆਇਓ ਵੀਰੇ, ਅੱਗੇ ਆ ਜਾਓ ਉਧਰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਬਾਈ ਆਪਣਾ?
ਬਾਈ ਨਿਸ਼ਾਨ ਸਿੰਘ ਹੈ ਜੀ, ਪਿੰਡ ਮਰਾੜ ਜੀ, ਜ਼ਿਲ੍ਹਾ ਫਰੀਦਕੋਟ।
ਪਿੰਡ ਮਰਾੜ, ਜ਼ਿਲ੍ਹਾ ਫਰੀਦਕੋਟ।
ਨੇੜੇ ਸਾਦਿਕ।
ਸਾਦਿਕ ਦੇ ਬਿਲਕੁਲ ਨੇੜੇ ਆ ਨਾ?
ਹਾਂਜੀ।
ਜੰਡ ਸਾਹਿਬ ਗੁਰਦੁਆਰੇ ਦੇ ਨੇੜੇ?
ਹਾਂਜੀ, ਗੁਰਦੁਆਰੇ ਤੋਂ 2 ਕਿਲੋਮੀਟਰ ਦੂਰ ਹੈ।
ਹਾਂ, ਜੰਡ ਸਾਹਿਬ ਗੁਰਦੁਆਰੇ ਤੋਂ 2 ਕਿਲੋਮੀਟਰ ਹੈ ਜੀ ਬਾਈ ਦਾ ਐਡਰੈਸ, ਸਾਦਿਕ ਦੇ ਨੇੜੇ ਪਿੰਡ ਮਰਾੜ। ਤੇ ਬਾਈ ਜੀ, ਕਿੰਨਵਾਂ ਸੂਆ ਇਹ ਝੋਟੀ?
ਬਾਈ ਜੀ, ਪਹਿਲੇ ਸੂਏ ਹੈ ਜੀ।
ਪਹਿਲੇ ਸੂਏ ਸੂਣਾ ਹਾਲੇ?
ਹਾਂਜੀ।
ਇਹਦੀ ਮਾਂ ਵੀ ਤੁਹਾਡੇ ਕੋਲੇ ਹੀ ਆ?
ਹਾਂਜੀ, ਮਾਂ ਵੀ ਸਾਡੇ ਕੋਲੇ ਆ। ਉਸ ਦੇ ਥੱਲੇ ਦੁੱਧ ਹੈਗਾ ਜੀ 18 ਲੀਟਰ ਤੋਂ ਪਲੱਸ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਤਾਂ ਹਾਲੇ ਪਹਿਲਾ ਸੂਏ ਸੂਣੀ ਦਾ ਆਪਣਾ ਕੋਈ ਆਪਾਂ ਅੰਦਾਜ਼ਾ ਹੀ ਆ ਵੀ ਐਵੇਂ ਕਹਿ ਦਈਏ ਦੁੱਧ ਹੈ ਨਾ।
ਪਹਿਲਾ ਸੂਏ ਸੀ। ਜੀ, ਉਹ ਅੰਦਾਜ਼ਾ।
ਹਾਂ।
ਉਹ ਤਾਂ ਬਾਈ ਪਾਈ ਦੀ ਖੁਰਾਕ ਹੈ ਜੀ।
ਬਿਲਕੁਲ, ਬਿਲਕੁਲ, ਹਾਂ ਹਾਂ। ਝੋਟੀ ਸੋਹਣੀ ਆ ਜੀ। ਦੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ। ਬਾਈ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ, ਆਪਾਂ ਲਾ ਦਾਂਗੇ ਸਕਰੀਨ ਦੇ ਉੱਪਰ ਤੇ।
99684।
ਹਾਂਜੀ।
76961।
ਦੁਬਾਰਾ ਬੋਲਿਓ ਜੀ।
99684 76961।
ਇਹ ਬਾਈ ਦਾ ਮੋਬਾਈਲ ਨੰਬਰ ਆ ਜੀ ਸਕਰੀਨ ਦੇ ਉੱਪਰ ਜਿਹੜਾ ਚੱਲ ਰਿਹਾ। ਇਹਦੇ ਉੱਪਰ ਸੰਪਰਕ ਕਰਕੇ ਤੁਸੀਂ ਕੋਈ ਹੋਰ ਡਿਟੇਲ ਜਾਣਕਾਰੀ ਇਹਦੇ ਬਾਰੇ ਲੈ ਸਕਦੇ ਹੋ ਜੀ, ਹੋਰ ਜਿੰਨੀ ਵੀ ਜਾਣਕਾਰੀ ਲੈਣੀ ਹੈ। ਇੱਧਰੋਂ ਹੀ ਲੇਵਾ ਇੱਕ ਵਾਰੀ ਦਿਖਾ ਦਈਏ। ਅਡਰ ਤੁਹਾਨੂੰ ਇੱਕ ਵਾਰੀ ਦੁਬਾਰਾ ਦਿਖਾ ਦਿੰਨੇ ਆ ਜੀ। ਆਹ ਦੇਖੋ ਜੀ, ਬਹੁਤ ਸੋਹਣੀ ਅਡਰ ਕੁਆਲਿਟੀ ਬਣਾਈ ਆ ਝੋਟੀ ਨੇ। ਪਹਿਲਾਂ ਸੂਣੀਆਂ ਤੇ ਭਲਾਂ ਥੋੜੀਆਂ ਜਿਹੀਆਂ ਵੱਧ ਦਿਖ ਰਹੀਆਂ ਨੇ ਆਪਾਂ ਨੂੰ, ਹਨਾ। ਤੇ ਟੌਪ ਦੀ ਝੋਟੀ ਹੈ ਜੀ, ਬੂਰੇ ਰੰਗ ਦੀ। ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ। ਕੋਈ ਹੋਰ ਡਿਟੇਲ ਜਾਣਕਾਰੀ ਲੈਣੀ ਹੈ, ਰੇਟ ਬਾਰੇ ਗੱਲ ਕਰਨੀ ਹੈ ਤਾਂ ਤੁਸੀਂ ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ ਜੀ। ਪਿੰਡ ਮਰਾੜ, ਨੇੜੇ ਸਾਦਿਕ, ਨੇੜੇ ਜੰਡ ਸਾਹਿਬ ਗੁਰਦੁਆਰਾ ਤੇ ਜ਼ਿਲ੍ਹਾ ਫਰੀਦਕੋਟ ਜੀ। ਜੇਕਰ ਤੁਸੀਂ ਵੀ ਕੋਈ ਐਵੇਂ ਦੀ ਵੀਡੀਓ ਬਣਾਉਣੀ ਹੈ ਜਾਂ ਕੋਈ ਪਸ਼ੂ ਸੇਲ ਕਰਨਾ ਹੈ ਤਾਂ ਮੇਰਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਐਡ ਕਰਾਉਣ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।